ਖੁਸ਼ਦੀਪ ਸਿੰਘ, ਮਨੋਜ ਮਨੋਜ। ਜਿਹੜਾ ਆਪਣਾ ਸਨਮਾਨ ਚਿੰਨ੍ਹ।
ਨਾਮ ਆ ਤੇ ਜਿਹੜੇ ਚਰਨਜੀਤ ਸਿੰਘ ਮਾਨ ਆ ਜੀ, ਇਹਨੂੰ ਜਿਹੜੀ ਵਿਦਾਇਗੀ ਪਾਰਟੀ ਦੇ ਇਹਦੇ ਬਾਰੇ ਤੁਸੀਂ ਚਾਨਣਾ ਪਾਓ ਜੀ।
ਹਾਂਜੀ, ਮੈਂ ਸਿਮਰਨਜੀਤ ਸਿੰਘ ਕਾਸਮ ਭੱਟੀ, ਸਬ ਡਿਵੀਜ਼ਨ ਪ੍ਰਧਾਨ ਬਾਜਾਖਾਨਾ।
ਹਾਂਜੀ ਹਾਂਜੀ ਹਾਂਜੀ
ਜਿਹੜੇ ਇੰਜੀਨੀਅਰ ਚਰਨਜੀਤ ਸਿੰਘ ਜੀ ਆ, ਉਹ ਸਾਡੇ ਸਬ ਡਿਵੀਜ਼ਨ ਬਾਜੇਖਾਨੇ ਵਿੱਚ ਇਹਨਾਂ ਨੇ ਬਤੌਰ ਜੇਈ ਦੀ ਨੌਕਰੀ ਕੀਤੀ ਆ।
ਹਾਂਜੀ ਹਾਂਜੀ
ਇਸ ਤੋਂ ਪਹਿਲਾਂ ਇਹਨਾਂ ਨੇ ਟੀ ਐਸ ਯੂ ਵਿੱਚ ਮੁੱਢਲੀਆਂ ਸੇਵਾਵਾਂ ਵਿੱਚ ਹੋ ਕੇ, ਮੂਹਰਲੀਆਂ ਕਤਾਰਾਂ ਦੇ ਵਿੱਚ ਹੋ ਕੇ ਇਹਨਾਂ ਨੇ ਪ੍ਰਧਾਨਗੀ ਵੀ ਕੀਤੀ ਆ। ਸੋ ਅੱਜ ਅਸੀਂ ਉਹਨਾਂ ਦੀ ਕਮੇਟੀ ਵੱਲੋਂ ਔਰ ਉਹਨਾਂ ਨੂੰ ਵਿਦਾਇਗੀ ਪਾਰਟੀ ਆ ਜਿਹੜੀ ਉਹ ਅੱਜ ਇੱਥੇ ਕੀਤੀ ਆ, ਉਹਦੇ ਵਿੱਚ ਅਸੀਂ ਸਾਰੇ ਜਾਣੀ ਕਿ ਆਏ ਆ।
ਵੀਰ ਜੀ, ਤੁਹਾਡਾ ਕੀ ਨਾਮ ਆ ਤੇ ਜਿਹੜਾ ਅੱਜ ਚਰਨਜੀਤ ਸਿੰਘ ਦੀ ਵਿਦਾਇਗੀ ਪਾਰਟੀ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮੇਰਾ ਨਾਮ ਸ਼ਮਿੰਦਰ ਸਿੰਘ, ਸੈਕਟਰੀ ਸਬ ਡਿਵੀਜ਼ਨ ਬਾਜਾਖਾਨਾ ਜੀ।
ਹਾਂਜੀ ਹਾਂਜੀ।
ਅੱਜ ਦਾ ਜਿਹੜਾ ਸਨਮਾਨ ਸਮਾਰੋਹ ਹੋਇਆ ਜੀ, ਇਹ ਇੰਜੀਨੀਅਰ ਚਰਨਜੀਤ ਸਿੰਘ ਮਾਨ ਸਾਹਿਬ ਬਿਜਲੀ ਬੋਰਡ ਚੋਂ ਰਿਟਾਇਰ ਹੋਏ ਆ। ਉਹਨਾਂ ਨੇ ਲਗਭਗ ਛੱਤੀ ਸਾਲ ਦੇ ਕਰੀਬ ਆਪਦੀ ਬੇਦਾਗ ਜਿਹੜੀ ਸਰਵਿਸ ਕੀਤੀ ਹੈ। ਜਿੱਥੇ ਉਹਨਾਂ ਨੇ ਮਹਿਕਮੇ ਦੇ ਵਿੱਚ ਛੱਤੀ ਸਾਲ ਸਰਵਿਸ ਕੀਤੀ ਹੈ, ਉੱਥੇ ਉਹਨਾਂ ਨੇ ਟੈਕਨੀਕਲ ਸਰਵਿਸ ਯੂਨੀਅਨ ਦੇ ਵਿੱਚ ਸ਼ੁਰੂ ਤੋਂ ਲੈ ਕੇ ਤੇ ਜਿੰਨੇ ਵੀ ਘੋਲ ਲੜੇ ਗਏ, ਉਹਨਾਂ ਦੇ ਵਿੱਚ ਵੱਧ ਚੜ੍ਹ ਕੇ ਸ਼ਮੂਲੀਅਤ ਕੀਤੀ ਹੈ।
ਅੱਜ ਤੁਹਾਡੀ ਜਥੇਬੰਦੀ ਵੱਲੋਂ ਉਹਨਾਂ ਨੂੰ ਕੀ ਸਨਮਾਨਿਤ ਵਗੈਰਾ?
ਅੱਜ ਦਾ ਜਿਹੜਾ ਇਹ ਸਨਮਾਨ ਸਮਾਰੋਹ ਹੈ, ਜਥੇਬੰਦੀ ਵੱਲੋਂ ਹੀ ਕੀਤਾ ਗਿਆ ਜੀ। ਟੈਕਨੀਕਲ ਸਰਵਿਸ ਯੂਨੀਅਨ ਦੇ ਸਾਡੇ ਆਗੂ ਦਰਸ਼ਨ ਸਿੰਘ ਸਰਾਵਾਂ, ਜ਼ੋਨ ਪ੍ਰਧਾਨ ਬਠਿੰਡਾ, ਇਸ ਤੋਂ ਇਲਾਵਾ ਸਾਡੇ ਡਿਵੀਜ਼ਨ ਆਗੂ ਨਰਿੰਦਰਜੀਤ ਸਿੰਘ ਜੀ ਜੈਤੋ ਤੇ ਮੈਂ ਸਬ ਡਿਵੀਜ਼ਨ ਤੋਂ ਸੈਕਟਰੀ ਸ਼ਮਿੰਦਰ ਸਿੰਘ ਤੇ ਸਾਰੇ ਸਾਡੇ ਸਾਥੀਆਂ ਨੇ ਵੱਧ ਚੜ੍ਹ ਕੇ ਸ਼ਮੂਲੀਅਤ ਕੀਤੀ ਹੈ ਤੇ ਉਹਨਾਂ ਨੂੰ ਮਾਣ ਸਨਮਾਨ ਦੇ ਨਾਲ ਅੱਜ ਜਿਹੜੀ ਵਿਦਾਇਗੀ ਪਾਰਟੀ ਉਹ ਦਿੱਤੀ ਗਈ ਸੀ।
ਹਾਂਜੀ ਵੀਰ ਜੀ, ਜਿਹੜੀ ਅੱਜ ਚਰਨਜੀਤ ਸਿੰਘ ਮਾਨ ਨੂੰ ਵਿਦਾਇਗੀ ਪਾਰਟੀ ਤੁਹਾਡੇ ਵੱਲੋਂ ਦਿੱਤੀ ਗਈ, ਇਹਦੇ ਬਾਰੇ ਅੱਜ ਤੁਸੀਂ ਕੀ ਕਹਿਣਾ ਚਾਹੋਗੇ?
ਜੋ ਸਾਡੇ ਇੱਕ ਸਬ ਡਿਵੀਜ਼ਨ ਬਾਜਾਖਾਨਾ ਤੋਂ ਜੇਈ ਚਰਨਜੀਤ ਸਿੰਘ ਮਾਨ, ਜੋ ਅੱਜ ਇਕੱਤੀ ਚਾਰ ਦੋ ਹਜ਼ਾਰ ਚੌਵੀ ਨੂੰ ਲਗਭਗ ਛੱਤੀ ਸਾਲ ਦੀ ਸੇਵਾ ਕਰਦੇ ਹੋਏ ਬਿਜਲੀ ਬੋਰਡ ਵਿੱਚ ਅੱਜ ਰਿਟਾਇਰ ਹੋਏ ਆ। ਸਾਡੀ ਜਥੇਬੰਦੀ ਵੱਲੋਂ ਬਹੁਤ ਹੀ ਉਹਨੂੰ ਮਾਣ ਸਨਮਾਨ ਨਾਲ ਅੱਜ ਰਿਟਾਇਰਮੈਂਟ ਪਾਰਟੀ, ਵਿਦਾਇਗੀ ਪਾਰਟੀ ਦਿੱਤੀ।
ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਜੀ ਉਹਨਾਂ ਨੂੰ ਹੋਰ?
ਉਹਨਾਂ ਵੱਲੋਂ ਸੰਦੇਸ਼ ਸਾਡਾ ਇਹੀ ਹੈ ਵੀ ਜਿਹੜਾ ਅੱਜ ਕੱਲ੍ਹ ਨੌਕਰੀ ਆ, ਸਾਰੀ ਇਮਾਨਦਾਰੀ ਨਾਲ ਕਰਨੀ ਚਾਹੀਦੀ ਆ, ਬਿਨਾਂ ਰਿਸ਼ਵਤਖੋਰੀ ਤੋਂ ਆ ਅੱਜ ਡਿਊਟੀ ਕਰਨੀ ਚਾਹੀਦੀ ਹੈ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।